ਹੋ ਗਿਆ ਹੱਲਾ ਗੁੱਲਾ, ਹੋ ਗਿਆ ਹੱਲਾ ਗੁੱਲਾ, ਹੱਲਾ ਗੁੱਲਾ, ਹੱਲਾ ਗੁੱਲਾ।
ਇੱਕੋ ਲੱਖ ਜੀ, ਇੱਕੋ ਲੱਖ ਜ਼ੋਰ ਮਾਰਨਗੇ ਦੇਖੀ।
ਹੂੰ ਗੁਰਨੇ ਤੇ ਕਾਹਨਗੜ੍ਹ ਦਾ ਮੁਕਾਬਲਾ ਬਾਈ। ਸ਼ੇਅਰ ਕਰੀ ਚੱਲੋ ਇਹਨਾਂ ਲਾਈਵ ਵੀਡੀਓ ਨੂੰ, ਚੈਨਲ ਆਪਣਾ ਸਬਸਕ੍ਰਾਈਬ ਕਰਿਓ।
ਅੜੇ ਹਲੇ
ਅੜਿਆ ਹੋਇਆ ਮੈਚ ਪੂਰਾ
ਬੋਲਣਾ ਨਹੀਂ, ਉਹ ਕਹਿੰਦੇ ਬਾਈ ਕਹਿੰਦੇ ਉਹ ਨਹੀਂ ਸੁਣਦਾ ਜਦੋਂ ਕਹਿੰਦੇ ਅਗਲਾ ਮੂਹਰੇ ਜ਼ੋਰ ਮਾਰਦਾ ਨਾ ਕਿਸੇ ਨੂੰ ਉਹ ਨਹੀਂ ਕਰਨਾ।
ਬਾਈ। ਸਾਈਡ ਤੇ ਹੋ ਮਾੜਾ ਵੀਰੇ, ਸਾਈਡ ਤੇ।
ਮਾਰ ਨੂੰ ਪਤਾ ਹੁੰਦਾ ਲੱਗਿਆ ਜਾਂਦਾ ਮਾੜਾ ਬੋਲੇ ਨਾ ਇੰਨੇ ਹੋ ਤਾਂ ਗਿਆ।
ਇਹਦਾ ਟਾਈਮ ਟੂਮ ਵੀ ਹੁੰਦਾ ਆ ਬਾਈ।
ਨਾ।
ਟਾਈਮ ਵੀ ਲੱਗ ਜਾਂਦਾ ਜੀ, ਜਿਆਦੇ ਕੋਈ ਮੈਚ ਅੜ ਜੇ ਫਿਰ ਉਹਦੇ ਟਾਈਮ ਲੱਗ ਜਾਂਦਾ ਵੀ ਜਿਵੇਂ ਪੰਜ ਮਿੰਟ ਜਾਂ ਛੇ ਮਿੰਟ, ਸੱਤ ਮਿੰਟ, ਦਸ ਮਿੰਟ।
ਆਪਾਂ ਨੂੰ ਟੋਕਾ ਵਾਲਾ
ਜਿੱਧਰ ਰਸਤਾ ਉਹਨੂੰ ਜਿੱਤ ਗਿਆ ਭਾਈ।
ਠੀਕ ਹੈ।
ਮਹਿੰਦਰ ਕਹਿੰਦੇ ਹੇਅਰ ਵੱਲੋਂ ਪੰਜ ਸੌ ਰੁਪਈਆ ਦਿੱਤਾ, ਕਾਂਗੜ ਦੀ ਟੀਮ ਜਿੱਤ ਗਈ।
ਉਧਰ ਸਿਕੰਦਰ ਸਿੰਘ ਹੇਲ ਪੰਜ, ਉਹਨਾਂ ਵੱਲੋਂ ਪੰਜ ਸੌ ਕਾਹਨਗੜ੍ਹ ਦੀ ਟੀਮ ਦੇ ਦਿੱਤੀ ਦੇ। ਏ ਬੱਲੇ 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 ਬੱਲੇ, ਚਲੋ ਕਾਲਜ ਵਾਲੇ ਮੁੰਡੇ ਲਾ ਲਓ ਜ਼ੋਰ। ਏ ਬੱਲੇ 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 ਬੱਲੇ, ਥੋੜਾ ਜਿਹਾ ਹੋਰ ਖਿੱਚੋ ਜਵਾਨਾ ਖਿੱਚ। ਏ ਕਹਿੰਦੇ ਲੱਗਦਾ ਹੋਇਆ ਜ਼ੋਰ ਕਰਵਾਉਂਦੇ ਹੋਏ ਮੁੰਡੇ।
ਖਿੱਚ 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 ਕਾਹਨਗੜੀਆ
ਬੱਲੇ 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 ਬੱਲੇ, ਔਰ ਚੱਲ ਵੇ ਕਾਹਨਗੜ੍ਹ ਵਾਲੇ। ਇਹ ਮੁੰਡਿਆਂ ਮੁੰਡਿਆਂ ਨੇ ਕਿਹੜਾ ਤੇ ਕਿਹੜਾ ਤੇ ਕਿਹੜਾ ਤੇ ਕਿਹੜਾ ਤੇ ਕਿਹੜਾ ਤੇ ਕਿਹੜਾ। ਇਹ ਬੱਲੇ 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 ਬੱਲੇ, ਔਰ ਜ਼ੋਰਦਾਰ ਤਾੜੀਆਂ ਮਾਰਦੇ ਮੇਰੇ ਵੀਰੋ।
ਓਏ
ਕੀ ਖਿਆਲ ਹੈ ਕਾਹਨਗੜ੍ਹ ਵਾਲੇ? ਉਹ ਬੱਲੇ ਬੱਲੇ ਰਹੀ ਹੈ। ਔਰ ਸਾਹਮਣੇ ਕਹਿੰਦੇ ਕਿ ਇਹ ਲੱਗਾ ਹੋਇਆ ਜ਼ੋਰ, ਖਿੱਚੋ ਕਾਹਨਗੜ੍ਹ ਵਾਲੇ ਮੁੰਡੇ, ਖਿੱਚ ਲੋ, ਖਿੱਚ ਲੋ, ਖਿੱਚ ਲੋ। ਇਹ ਇਹ ਮੋਢੇ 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 ਮੋਢੇ। ਆਓ ਸਾਹਮਣੇ ਕਹਿੰਦੇ ਮੁੰਡੇ ਚੱਲਦੇ ਮੈਚ ਦੇ ਵਿੱਚ ਗੁਰਨੇ ਖੁਰਦ ਵੀ ਜਿਹੜਾ ਪਹਿਲਾ ਰਾਉਂਡ।
ਕਾਹਨਗੜ੍ਹ।